ਪੰਜਾਬ ਦੇ ਵਿੱਚ ਨਸ਼ੇ ਦੀ ਸਪਲਾਈ ਦੀ ਚੈਨ ਤੋੜਨ ਤੋੜਨ ਦੇ ਲਈ ਲਗਾਤਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਵੱਡੇ ਪੱਧਰ ਤੇ ਕਦਮ ਚੁੱਕੇ ਜਾਂਦੇ ਨੇ ਤੇ ਸਮੇਂ-ਸਮੇਂ ਤੇ ਵੱਖ-ਵੱਖ ਤਰ੍ਹਾਂ ਦੀਆਂ ਮੁਹਿੰਮਾਂ ਜਿਹੜੀਆਂ ਪੰਜਾਬ ਪੁਲਿਸ ਵੱਲੋਂ ਛੇੜੀਆਂ ਜਾਂਦੀਆਂ ਨੇ। ਅੱਜ ਇੱਕ ਵਾਰ ਮੁੜ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਸੀਲ ਪੰਜ ਛੇੜਿਆ ਗਿਆ। ਇਸ ਤੋਂ ਪਹਿਲਾਂ ਵੀ ਨਸ਼ੇ ਤੇ ਲਗਾਮ ਕੱਸਣ ਲਈ ਪੰਜਾਬ ਪੁਲਿਸ ਵੱਡੇ ਪੱਧਰ ਤੇ ਯਤਨ ਕਰ ਚੁੱਕੀ ਹੈ। ਸੋ ਅੱਜ ਇੱਕ ਵਾਰ ਮੁੜ ਤੋਂ ਪੰਜਾਬ ਪੁਲਿਸ ਵੱਲੋਂ ਜੇਕਰ ਆਪਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਇੰਟਰਸਟੇਟ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਇੰਟਰਸਟੇਟ ਨਾਕੇ ਤੇ ਮੌਜੂਦ ਹਾਂ, ਜੋ ਕਿ ਹੁਸ਼ਿਆਰਪੁਰ ਚੱਕ ਸਾਧੂ ਦੇ ਨਾਮ ਦੇ ਨਾਲ ਇੰਟਰਸਟੇਟ ਨਾਕਾ ਜਾਣਿਆ ਜਾਂਦਾ। ਸੋ ਇਸ ਥਾਂ ਤੇ ਵਿਸ਼ੇਸ਼ ਤੌਰ ਤੇ ਐਸਪੀ ਹੈੱਡਕੁਆਟਰ ਮੈਡਮ ਮਨਜੀਤ ਕੌਰ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਡੀਐਸਪੀ ਸਿਟੀ ਪਲਵਿੰਦਰ ਸਿੰਘ ਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਕਰਨੈਲ ਸਿੰਘ ਵੀ ਮੌਜੂਦ ਨੇ, ਜਿਨ੍ਹਾਂ ਵੱਲੋਂ ਵਾਹਨਾਂ ਨੂੰ ਰੋਕ ਕੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਜਾਣ ਗੱਲਬਾਤ ਵੀ ਕਰਾਂਗੇ ਐਸਪੀ ਮਨਜੀਤ ਕੌਰ ਹੁਣਾਂ ਦੇ ਨਾਲ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਹੁਸ਼ਿਆਰਪੁਰ ਦੇ ਵਿੱਚ ਵੈਸੇ ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਟੋਟਲ ਗਿਆਰਾਂ ਇੰਟਰਸਟੇਟ ਨਾਕੇ ਨੇ, ਤਾਂ ਅੱਜ ਪੰਜਾਬ ਪੁਲਿਸ ਵੱਲੋਂ ਕਿੰਨੇ ਇੰਟਰਸਟੇਟ ਨਾਕਿਆਂ ਤੇ ਜਿਹੜੀ ਹੈ ਚੈਕਿੰਗ ਦੀ ਜੋ ਮੁਹਿੰਮ ਛੇੜੀ ਗਈ ਹੈ, ਆਪਰੇਸ਼ਨ ਸੀਲ ਪੰਜ ਚਲਾਇਆ ਜਾ ਰਿਹਾ, ਕਿੰਨੇ ਇੰਟਰਸਟੇਟ ਨਾਕਿਆਂ ਤੇ ਇਹ ਮੁਹਿੰਮ ਛੇੜੀ ਗਈ ਹੈ ਤੇ ਕਿੰਨੀਆਂ ਕੁ ਹੁਣ ਤੱਕ ਜੇਕਰ ਆਪਾਂ ਹੁਸ਼ਿਆਰਪੁਰ ਪੁਲਿਸ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਪੁਲਿਸ ਨੂੰ ਕਿੰਨੀ ਕੁ ਸਫਲਤਾ ਜਿਹੜੀ ਉਹ ਹੱਥ ਲੱਗੀ ਹੈ, ਕਿਉਂਕਿ ਨਸ਼ਾ ਇੱਕ ਅਜਿਹਾ ਰੋਗ ਬਣ ਚੁੱਕਿਆ ਜਿਸ ਨੇ ਕਿ ਪੰਜਾਬ ਦੇ ਵਿੱਚ ਕਈ ਘਰਾਂ ਨੂੰ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਉਜਾੜ ਕੇ ਰੱਖਿਆ ਹੋਇਆ ਹੈ। ਸਮੇਂ-ਸਮੇਂ ਤੇ ਨਸ਼ੇ ਦੇ ਨਾਲ ਸੰਬੰਧਿਤ ਮਾਮਲੇ ਵੀ ਸਾਹਮਣੇ ਆਉਂਦੇ ਰਹਿੰਦੇ ਨੇ। ਹਾਲਾਂਕਿ ਆਪਾਂ ਇਸ ਦੌਰਾਨ ਜੇਕਰ ਹੁਸ਼ਿਆਰਪੁਰ ਪੁਲਿਸ ਦੀ ਗੱਲ ਕਰੀਏ ਤਾਂ ਬੀਤੇ ਕੱਲ੍ਹ ਹੀ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਮਾਹਲਪੁਰ ਕਸਬੇ ਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਬਦਨਾਮ ਤਸਕਰ ਦੀ ਜਿਹੜੀ ਡੇਢ ਕਰੋੜ ਦੇ ਕਰੀਬ ਦੀ ਜਿਹੜੀ ਉਹ ਪ੍ਰਾਪਰਟੀ ਹੈ, ਜਿਹੜੀ ਉਹਦੀ ਸੰਪਤੀ ਹੈ, ਉਹ ਜ਼ਬਤ ਕੀਤੀ ਗਈ ਹੈ। ਸੋ ਹੁਣ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਲਗਾਤਾਰ ਹੁਸ਼ਿਆਰਪੁਰ ਦੇ ਚੱਕ ਸਾਧੂ ਇੰਟਰਸਟੇਟ ਨਾਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ S P madam Manjeet Kaur, D S P city Palwinder Singh ਸਮੇਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਮੌਜੂਦ ਨੇ, ਜਿਨ੍ਹਾਂ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਵਾਹਨ ਚਲਾਉਣ ਵਾਲਿਆਂ ਦੀ ਵੀ ਜਿਹੜੀ ਉਹ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਇੰਟਰਸਟੇਟ ਨਾਕੇ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਸਭ ਤੋਂ ਪਹਿਲਾਂ ਇਹ ਕਿ ਪਰਪਸ ਕੀ ਹੈ ਜੀ ਇੰਟਰਸਟੇਟ ਨਾਕਿਆਂ ਦਾ?
ਇਹ ਜੀ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੀ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਪੰਜ ਦੇ ਤਹਿਤ ਨਾਕਾਬੰਦੀ ਚੱਲ ਰਹੀ ਹੈ। ਇਹਦੇ ਵਿੱਚ special anti social elements, anti drugs trafficking ਤੇ ਇਲੀਗਲ ਲਿਕਰਸ ਜਿਹੜੀ ਸਮਗਲਿੰਗ ਹੈਗੀ ਆ, ਉਹਦੀ ਵਿਸ਼ੇਸ਼ ਜਿਹੜੀ ਹੈ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਹਰ ਆਉਣ ਜਾਣ ਵਾਲਾ ਵਹੀਕਲ ਜਿਹੜਾ ਪ੍ਰੋਪਰ ਬਰੀਕੀ ਨਾਲ ਚੈਕਿੰਗ ਹੋ ਰਹੀ ਹੈ, ਤਾਂ ਕਿ ਜਿਹੜਾ ਕੋਈ ਗਲਤ ਅਨਸਰ ਜਿਹੜਾ ਇਹ ਸਮਗਲਿੰਗ ਜਾਂ ਜਿਹੜੀ ਡਰੱਗ ਨਾ ਕੋਈ ਲੈ ਕੇ ਜਾ ਸਕੇ, ਇਸ ਕਰਕੇ ਜਿਹੜੀ ਇਹ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ?
ਇਹ ਸਵੇਰ ਤੋਂ ਚੱਲ ਰਹੀ ਹੈ, ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੈਗਾ ਮੇਨ ਟਾਰਗੇਟ ਪੂਰੀ ਸਟੇਟ ਦੇ ਵਿੱਚ। ਤੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਗਿਆਰਾਂ ਇੰਟਰਸਟੇਟ ਨਾਕੇ ਆ ਜਿਹੜੇ ਕੰਟੀਨਿਊ ਸਵੇਰ ਤੋਂ ਅੱਠ ਵਜੇ ਤੋਂ ਸ਼ੁਰੂ ਹੋ ਰਹੇ ਚੱਲੇ।
ਕੋਈ ਸਫਲਤਾ ਵੀ ਮਿਲੀ ਕੋਈ ਤੱਕ?
ਇਹ ਕਾਫੀ ਜਗ੍ਹਾ ਤੇ ਸਾਨੂੰ ਹੋਈ ਹੈ, ਰਿਕਵਰੀ ਹੋਈ ਆ। ਉਹ ਇਹ ਦੋ ਵਜੇ ਤੋਂ ਬਾਅਦ ਫਿਰ ਅਸੀਂ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ।
ਜੀ ਮੈਮ, ਪਿਛਲੇ ਲੰਮੇ ਸਮੇਂ ਤੋਂ ਸਰਕਾਰ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਇੰਟਰਸਟੇਟ ਚੈਕਿੰਗ ਕੀਤੀ ਜਾਂਦੀ ਹੈ, ਪਰੰਤੂ ਜਿਹੜੇ ਨਸ਼ੇ ਦੇ ਸਮਗਲਰ ਨੇ ਉਹ ਫਿਰ ਵੀ ਕਿਤੇ ਨਾ ਕਿਤੇ ਆਪਣੇ ਇਰਾਦਿਆਂ ਦੇ ਵਿੱਚ ਜਿਹੜੇ ਉਹ ਕਾਮਯਾਬ ਹੋ ਜਾਂਦੇ ਨੇ। ਇਹਦਾ ਕੀ ਕਾਰਨ ਮੰਨਦੇ ਹੋ? ਪੁਲਿਸ ਵੱਲੋਂ ਸਖਤਾਈ ਵੀ ਕੀਤੀ ਜਾਂਦੀ ਹੈ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਕਾਮਯਾਬ ਹੋ ਜਾਂਦੇ ਨੇ ਆਪਣੇ ਇਰਾਦਿਆਂ ਦੇ ਵਿੱਚ।
ਦੇਖੋ ਜੀ, ਪੁਲਿਸ ਵੱਲੋਂ ਕਾਫੀ ਸਖਤਾਈ ਹੋ ਰਹੀ ਹੈ, ਬਟ ਇਹ ਜਿਹੜੇ ਆਪਾਂ ਨਾਲ ਦੀਆਂ ਬਾਰਡਰ ਸਟੇਟ ਨਾਲ ਲੱਗਦੇ ਨਾਕੇ, ਇਸ ਕਰਕੇ ਸਪੈਸ਼ਲ ਨਾਕਾਬੰਦੀ ਇੱਥੇ ਕੀਤੀ ਹੈ ਕਿ ਜਿਹੜੇ ਬਾਹਰ ਦੇ ਸਟੇਟ ਤੋਂ ਬਾਰਡਰ ਏਰੀਆ 'ਚੋਂ ਲੈ ਕੇ ਜਿਹੜੀ ਆ ਡਰੱਗ ਦੀ ਹੈਗੀ ਆ ਸਮਗਲਿੰਗ, ਉਹ ਕਿਤੇ ਨਾ ਕਿਤੇ ਲਿੰਕ ਰੋਡ ਤੋਂ ਅੰਦਰ ਇੰਟਰ ਹੋ ਜਾਂਦੇ ਆ। ਇਸ ਕਰਕੇ ਸਖਤੀ ਨਾਲ ਜਿਹੜੀ ਨਾਕਾਬੰਦੀ ਕਰ ਰਹੇ ਹਾਂ ਅਸੀਂ, ਤਾਂ ਕਿ ਜਿਹੜਾ ਇਹ ਬਾਰਡਰ ਏਰੀਆ ਦੇ ਵਿੱਚੋਂ ਸਾਡੇ 'ਚ ਕ੍ਰੋਸ ਨਾ ਕਰਨ।
ਕੱਲ ਮਾਲਪੁਰ ਦੇ ਵਿੱਚ ਇੱਕ ਸਾਹਮਣੇ ਆਇਆ ਕਿ ਇੱਕ ਉੱਥੋਂ ਦਾ ਇੱਕ ਬਦਨਾਮ ਨਸ਼ਾ ਤਸਕਰ ਸੀ, ਉਹਦੀ ਤਕਰੀਬਨ ਤਕਰੀਬਨ ਡੇਢ ਕਰੋੜ ਦੇ ਕਰੀਬ ਦੀ ਲਗਭਗ ਹੈ ਜਿਹੜੀ ਉਹਦੀ ਪ੍ਰਾਪਰਟੀ ਹੈ ਜਿਹੜੀ ਉਹ ਸੀਲ ਕਰ ਦਿੱਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਰਹਿਣਗੇ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਨੂੰ ਲੈ ਕੇ?
ਬਿਲਕੁਲ ਜੀ, ਕੰਟੀਨਿਊਜ਼ ਇਹ ਜਿਹੜਾ ਆਪਰੇਸ਼ਨ ਚੱਲ ਰਿਹਾ ਆ, ਜੋ ਵੀ ਗਲਤ ਅਨਸਰ ਗਲਤ ਕੰਮ ਕਰੂਗਾ ਉਹਦੀ ਪ੍ਰਾਪਰਟੀ ਸੀਲ ਕਰ ਰਹੇ ਆ ਤੇ ਕੀਤੀ ਵੀ ਜਾ ਰਹੀ ਹੈ, ਤੇ ਇਹ ਜਿਹੜਾ ਭਵਿੱਖ 'ਚ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਠੀਕ।